ਤੇਲ ਲੈਣ ਆਏ ਬਾਈ।
ਲੈਣ ਆਏ ਹੋ ਜੀ? ਡੀਜ਼ਲ?
ਡੀਜ਼ਲ।
ਕਿੰਨਾ ਲੈਣ ਆਏ ਹੋ?
ਪੰਦਰਾਂ ਹਜ਼ਾਰ ਦਾ।
ਕਿਉਂ?
ਤੇਲ ਮਿਲ ਨਹੀਂ ਰਿਹਾ ਕਰਕੇ ਕੀ ਨਾ, ਇੱਥੇ ਜਾ ਮਿਲਿਆ ਸਾਨੂੰ।
ਮਿਲ ਨਹੀਂ ਰਿਹਾ? ਇਹ ਤੋਂ ਪਹਿਲਾਂ ਕਿੰਨੇ ਪੰਪਾਂ ਤੇ ਗਏ ਹੋ?
ਅਸੀਂ ਤਿੰਨਾਂ ਤੇ ਗਏ ਜੀ।
ਤਿੰਨਾਂ ਤੇ ਗਏ ਹੋ?
ਹਾਂ, ਸਾਨੂੰ ਕਿਤੇ ਨਹੀਂ ਮਿਲਿਆ।
ਸਾਡੇ ਕੋਲ ਆ ਲਾਈਨ ਨਹੀਂ ਟੁੱਟ ਰਹੀ।
ਆਹ ਸਟਾਕ ਹੋਣਾ ਹੈ ਨਵਾਂ?
ਹਾਂਜੀ।
ਸਵੇਰੇ ਮੈਂ ਕਿਹਾ ਇੱਕ ਵਾਰ ਖਤਮ ਹੋ ਗਿਆ ਸੀਗਾ।
ਹਾਂਜੀ, ਖਤਮ ਹੋ ਗਿਆ ਸੀਗਾ।
ਖਤਮ ਹੋ ਗਿਆ ਸੀਗਾ।
ਹਾਂ, ਹੁਣ ਦੁਬਾਰਾ ਤੋਂ ਆਈ ਹੈ ਗੱਡੀ।
ਅਸੀਂ ਇਸ ਤੋਂ ਪਹਿਲਾਂ ਹੁਣ ਤੱਕ ਪਿੱਛੇ ਛੇ ਤੋਂ ਸੱਤ ਪੰਪਾਂ ਉੱਤੇ ਗਏ, ਉਹਨਾਂ ਸਾਰਿਆਂ ਦੇ ਕੋਲੇ ਡੀਜ਼ਲ ਦਾ ਜਿਹੜਾ ਸਟਾਕ ਹੈ ਉਹ ਬਿਲਕੁਲ ਖਤਮ ਹੋ ਗਿਆ। ਤੇਲ ਲੈਣ ਆਏ ਹੋ, ਕਿਉਂ ਲੈਣ ਆਏ ਹੋ ਭਲਾ, ਕਾਹਦੇ ਲਈ ਹੈ?
ਤੇ ਬੰਬ ਸਿੱਟਦੇ ਫਿਰ ਗਵਰਨਮੈਂਟ।
ਮੁੜ ਕੇ ਮਿਲੇ ਨਾ ਮਿਲੇ, ਮੁੜ ਕੇ ਵਾਹਨ 'ਤੇ ਬੈਠੇ ਰਹਾਂ ਵਾਹਨ ਵਾਹਨ ਨਹੀਂ।
ਇਸੇ ਪਾਸੇ ਕਹਿੰਦੇ ਮਿਲ ਨਹੀਂ ਰਿਹਾ, ਮੁੱਕਿਆ ਹੋਇਆ।
ਹਾਂਜੀ, ਪੈਟਰੋਲ ਪੰਪ ਤੋਂ ਹੈ ਵੀ ਨਹੀਂ ਤੇਲ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਭਾਰਤ ਅਤੇ ਪਾਕਿਸਤਾਨ ਦੇ ਤਣਾਅ ਦੇ ਚੱਲਦਿਆਂ ਪੰਜਾਬ ਦੇ ਵਿੱਚ ਅਸਰ ਦੇਖਣ ਨੂੰ ਮਿਲ ਰਿਹਾ, ਉਹ ਅਸਰ ਹੈ ਪੈਟਰੋਲ ਪੰਪਾਂ ਦੇ ਉੱਤੇ ਲੰਮੀਆਂ ਲੱਗੀਆਂ ਲਾਈਨਾਂ। ਤਸਵੀਰਾਂ ਵੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਉਹ ਆਪੋ ਆਪਣੇ ਸਾਧਨ ਤੇ ਆਪੋ ਆਪਣੇ ਜਿਹੜੇ ਡਰਮ ਢੋਲ ਲੈ ਕੇ ਪੰਪ ਦੇ ਉੱਤੇ ਪਹੁੰਚ ਰਹੇ ਆ। ਅਸੀਂ ਇਸ ਤੋਂ ਪਹਿਲਾਂ ਹੁਣ ਤੱਕ ਪਿੱਛੇ ਛੇ ਤੋਂ ਸੱਤ ਪੰਪਾਂ ਉੱਤੇ ਗਏ, ਉਹਨਾਂ ਸਾਰਿਆਂ ਦੇ ਕੋਲੇ ਡੀਜ਼ਲ ਦਾ ਜਿਹੜਾ ਸਟਾਕ ਹੈ ਉਹ ਬਿਲਕੁਲ ਖਤਮ ਹੋ ਗਿਆ। ਅੱਗੇ ਪਹੁੰਚੇ ਹਾਂ, ਇੱਥੇ ਲਾਈਨਾਂ ਲੱਗੀਆਂ ਹੋਈਆਂ ਨੇ, ਗੱਲਬਾਤ ਕਰਦੇ ਹਾਂ ਕਿ ਕਿਉਂ ਲੱਗਦਾ ਜਾਂ ਕਿਉਂ ਇੱਥੇ ਪਹੁੰਚ ਰਹੇ ਨੇ ਜਿਹੜੇ ਲੋਕ ਨੇ ਉਹ ਆਪੋ ਆਪਣੇ ਸਟਾਕ। ਕਿਆ ਤੁਸੀਂ ਤੇਲ ਲੈਣ ਆਏ ਹੋ ਜੀ ਇੱਥੋਂ? ਤੇਲ ਲੈਣ ਆਏ ਹੋ ਜੀ?
ਤੇਲ ਲੈਣ ਆਏ ਬਾਈ।
ਡੀਜ਼ਲ?
ਡੀਜ਼ਲ।
ਕਿੰਨਾ ਲੈਣ ਆਏ ਹੋ?
ਪੰਦਰਾਂ ਹਜ਼ਾਰ ਦਾ।
ਪੰਦਰਾਂ ਹਜ਼ਾਰ ਦਾ। ਕਿਉਂ?
ਤੇਲ ਮਿਲ ਨਹੀਂ ਰਿਹਾ ਕਰਕੇ ਕੀ ਨਾ, ਇੱਥੇ ਜਾ ਮਿਲਿਆ ਸਾਨੂੰ।
ਮਿਲ ਨਹੀਂ ਰਿਹਾ? ਇੱਥੇ ਮਿਲਿਆ। ਇਹ ਤੋਂ ਪਹਿਲਾਂ ਕਿੰਨੇ ਪੰਪਾਂ ਤੇ ਗਏ ਹੋ?
ਅਸੀਂ ਤਿੰਨਾਂ ਤੇ ਗਏ ਜੀ।
ਤਿੰਨਾਂ ਤੇ ਗਏ ਹੋ?
ਹਾਂ, ਸਾਨੂੰ ਕਿਤੇ ਨਹੀਂ ਮਿਲਿਆ।
ਖਤਮ ਹੋ ਗਿਆ।
ਖਤਮ ਹੋ ਗਿਆ, ਕਹਿੰਦੇ ਸਾਨੂੰ ਮਿਲਦੇ ਨਹੀਂ ਅਸੀਂ ਕਰਕੇ।
ਕੀ ਕਾਰਨ ਮੰਨਦੇ ਹੋ ਇਹਨਾਂ ਦਾ?
ਕੀ ਕਹਿ ਸਕਦੇ ਹੁਣ, ਸਾਨੂੰ ਸਰਕਾਰਾਂ ਦਾ ਕੀ ਕੰਮ ਆ?
ਹੂੰ ਇਹ ਜਿਹੜਾ ਮਤਲਬ ਭਾਰਤ ਪਾਕਿਸਤਾਨ ਦੇ ਜੰਗ ਚੱਲ ਰਹੀ ਉਹਦੇ ਹਾਂ, ਉਸੇ ਕਰਕੇ ਲੱਗਦਾ।
ਇਸੇ ਇਸੇ ਕਾਰਨ ਚੱਲ ਰਹੀ ਹੈ।
ਉਸੇ ਕਰਕੇ, ਹਾਂ, ਉਸੇ ਕਰਕੇ।
ਹੁਣ ਤੁਹਾਨੂੰ ਆਏ ਆ ਵੀ ਰੱਖ ਲਈਏ ਭਰਾ ਕੇ ਪਹਿਲਾਂ।
ਵੀ ਤੇਲ ਰੱਖੀਏ, ਬਾਹਰ ਵਾਈ ਜਾਂਦੇ ਆ।
ਭਰਾਉਣਾ ਤਾਂ ਨਹੀਂ, ਲੋੜ ਵੀ ਆ
ਬਾਹਰ ਵਾਹੁੰਦੇ ਤੁਰੇ ਆਏ ਆ।
ਵਾਹਣ ਵਾਹੁਣੇ ਆ, ਬਿਲਕੁਲ।
ਹਾਂ, ਝੋਨਾ ਫਿਰ ਲੱਗੂਗਾ ਜੇ ਹੁਣੀ ਨਾ ਵਾਹਣ ਲੱਗਿਆ, ਵਾਹੁਣ ਲੱਗੇ ਤੇ ਤੇਲ ਨਾ ਮਿਲਿਆ, ਫਿਰ ਦਸ ਦਿਨ ਝੋਨਾ ਵੀ ਲੱਗੂ ਕਿੱਥੇ?
ਬਿਲਕੁਲ ਬਿਲਕੁਲ, ਇਹ ਮੁਸ਼ਕਲ ਆ ਰਹੀ ਉਹਦੇ ਨਾਲ।
ਮੁਸ਼ਕਲ ਆ ਰਹੀ ਬਹੁਤ ਜ਼ਿਆਦਾ।
ਹੂੰ ਲੋਕਾਂ ਦੇ ਵਿੱਚ ਮਤਲਬ ਮਨ ਦੇ ਵਿੱਚ ਇਹ ਵੀ ਹੈ ਕਿ ਪਤਾ ਨਹੀਂ ਕੀ ਬਣੂ ਕਦੋਂ।
ਜ਼ਿਆਦਾ ਆਉਂਦੀ ਸਾਨੂੰ ਤਾਂ। ਸਾਨੂੰ ਤਾਂ ਐਂ ਵੀ ਮਿਲਣੇ ਨਹੀਂ ਸਾਨੂੰ ਤਾਂ ਹੀ ਆ ਵੀ ਆਪਦੇ।
ਹਾਂ, ਵੀ ਪਤਾ ਨਹੀਂ ਕਦੋਂ ਤੱਕ ਚੱਲੂ ਹਨਾ।
ਹਾਂ, ਕੀ ਪੈਸਾ ਕੀ ਕਹਿ ਸਕਦੇ ਆ।
ਹਾਂ
ਹੂੰ ਹੋਰ ਕੋਈ ਚੱਕਰ ਨਹੀਂ।
ਤਾਂ ਇੱਧਰ ਵੀ ਦੇਖ ਸਕਦੇ ਹੋ ਬਾਈ, ਭਰਾ ਰਹੇ ਹੋ ਢੋਲ, ਕਿਉਂ ਭਰਾ ਰਹੇ ਹੋ ਇੰਨਾ ਤੇਲ?
ਕੋਈ ਗੱਲ ਨਹੀਂ, ਵੈਸੇ ਸੀਜ਼ਨ ਹੈਗਾ। ਹਾਂ, ਤੇ ਚ- ਬਾਕੀ ਰੱਖਣੀ ਵੀ ਚਾਹੀਦੀ ਚੀਜ਼ ਆਪਦੇ ਕੋਲ।
ਹੂੰ ਸੀਜ਼ਨ ਹੈ, ਉਹ ਮਿਲ ਰਿਹਾ ਹੋਰ ਪੰਪਾਂ ਤੋਂ?
ਨਹੀਂ, ਹੋਰ ਆਪਾਂ ਤਾਂ ਨਹੀਂ ਪਤਾ, ਸੁਬਾਹ ਕੀਤਾ ਸੀਗਾ ਜਿਹੜਾ ਖਹਿਰਾ ਸਾਹਿਬ ਦਾ ਪੰਪ ਹੈ,
ਹੂੰ
ਇਹਦਾ ਹੀ ਬੰਦ ਹੋ ਗਿਆ।
ਉਹ ਨਹੀਂ ਸੀਗਾ ਉਹਦੇ ਤੇ, ਪਰ ਫਿਰ ਵੀ ਆਪਾਂ ਹੀ ਆਪਦਾ ਦੂਜਾ ਚਲੋ ਹੋਵੇ ਸਹੀ ਗਲਤ ਹੋਵੇ ਜਾਂ ਕੁਛ ਹੋਵੇ, ਪਰ ਆਪਾਂ ਨੂੰ ਆਪਦੀ ਲੋੜ ਅਨੁਸਾਰ ਚੀਜ਼ ਰੱਖਣੀ ਚਾਹੀਦੀ।
ਠੀਕ ਹੈ। ਹੂੰ ਲੋੜ ਅਨੁਸਾਰ ਹੈ, ਮਤਲਬ ਕਮੀ ਆ ਰਹੀ ਹੈ।
ਹਾਂ, ਨਹੀਂ ਹਜੇ ਕੁਛ ਕਹਿ ਨਹੀਂ ਸਕਦੇ ਆਪਾਂ ਤਾਂ।
ਹਾਂ, ਜਿਵੇਂ ਜੰਗ ਵੀ ਚੱਲ ਰਹੀ ਹੈ, ਲੱਗਦਾ ਉਹਦੇ ਕਾਰਨ ਮਤਲਬ ਕਮੀ ਆ ਰਹੀ ਹੋਊ।
ਇਹ ਕੀ ਕਹਿ ਸਕਦੇ ਆ ਜੀ, ਇਹ ਤਾਂ ਹੁਣ ਸਰਕਾਰਾਂ ਹੀ
ਹਾਂ
ਕਮੀ ਆਈ ਤਾਂ ਫੇਰ ਹੀ ਆ ਪਾਸ
ਦੇਖਣਗੀਆਂ।
ਹੂੰ ਬਿਲਕੁਲ।
ਬੋਲਣਾ ਪਿਆ।
ਕਿਵੇਂ ਬਾਈ, ਤੁਹਾਨੂੰ ਕੀ ਲੱਗਦਾ ਅਸਰ ਹੋ ਰਿਹਾ ਜੰਗ ਜਿਹੜੀ ਚੱਲ ਰਹੀ ਉਹਦਾ?
ਨਹੀਂ ਅਜੇ ਜ਼ਿਆਦਾ ਤਾਂ ਨਹੀਂ, ਚੱਲ ਪਵਾ ਲਿਆ ਤੇਲ ਤਾਂ।
ਹੈਂ? ਹਾਂ, ਚਲ ਕੋਈ ਗੱਲ ਨਹੀਂ, ਬਾਈ ਨਹੀਂ ਗੱਲ ਕਰਦਾ। ਆ ਬਾਈ ਨੂੰ ਪੁੱਛ ਲੈਂਦੇ ਆ। ਬਾਈ, ਕਿੰਨੇ ਕੁ ਕਿੰਨੇ ਕੁ ਲੋਕ ਤੜਕੇ ਦੇ ਮਤਲਬ ਆ ਰਹੇ ਆ ਹੁਣ ਸਟਾਕ ਭਰਾਉਣ ਤੁਹਾਡੇ ਕੋਲੋਂ?
ਤੜਕੇ ਦੇ ਤਾਂ ਬਹੁਤ ਮੁੜੀ ਜਾਂਦੇ ਆ ਜੀ, ਤੇ ਹੁਣੇ ਆਏ ਸਾਡੇ ਕੋਲੇ, ਆ ਲਾਈਨ ਨਹੀਂ ਟੁੱਟ ਰਹੀ।
ਹਾਂ ਹਾਂ, ਆ ਸਟਾਕ ਹੋਣਾ ਹੈ ਨਵਾਂ?
ਹਾਂ ਹਾਂਜੀ।
ਹਾਂ, ਫੇਰ ਲੈਣ ਚੱਲ ਪਈ ਹੈ।
ਹਾਂ, ਨਹੀਂ ਹਜੇ ਨਹੀਂ, ਸਵੇਰੇ ਆਥਣੇ ਉੱਥਣੇ ਦੱਸਾਂਗੇ ਜੀ ਕਿੰਨਾ ਤੇਲ ਰਹਿ ਗਿਆ ਆਪਣੇ ਕੋਲ।
ਹੂੰ ਹਾਂ, ਨਹੀਂ ਉਹ ਸਵੇਰੇ ਮੈਂ ਕਿਹਾ ਇੱਕ ਵਾਰ ਖਤਮ ਹੋ ਗਿਆ ਸੀਗਾ, ਖਤਮ ਹੋ ਗਿਆ ਸੀਗਾ।
ਹਾਂਜੀ, ਖਤਮ ਹੋ ਗਿਆ ਸੀਗਾ ਜੀ। ਹਾਂ, ਹੁਣ ਦੁਬਾਰਾ ਤੋਂ ਆਈ ਹੈ ਗੱਡੀ।
ਇਹ ਇਹ ਉਹ ਕਾਰਨ ਉਹੀ ਲੱਗਦਾ ਜਿਹੜੀ ਭਾਰਤ ਤੇ ਪਾਕਿਸਤਾਨ ਦੀ ਜੰਗ ਚੱਲ ਰਹੀ ਉਹਦੇ ਕਰਕੇ ਲੱਗਦਾ ਪਿਆ।
ਹੋ ਸਕਦਾ ਜੀ ਉਹਦੇ ਕਰਕੇ ਹੋਵੇ, ਆਪਾਂ ਨੂੰ ਇਹਦੇ ਬਾਰੇ ਨਹੀਂ।
ਹਾਂ, ਜਿਵੇਂ ਆਸੇ ਪਾਸੇ ਕਹਿੰਦੇ ਮਿਲ ਨਹੀਂ ਰਿਹਾ, ਮੁੱਕਿਆ ਹੋਇਆ।
ਹਾਂਜੀ, ਪੈਟਰੋਲ ਪੰਪ ਤੋਂ ਹੈ ਵੀ ਨਹੀਂ ਤੇਲ।
ਹੂੰ ਬਿਲਕੁਲ।
ਹਾਂ,
ਤਾਂ ਉਹਨਾਂ ਦਾ ਕਹਿਣਾ ਕਿ ਪੰਪਾਂ ਤੇ ਤੇਲ ਹੈ ਨਹੀਂਗਾ, ਜਿਹੜਾ ਨਵਾਂ ਸਟਾਕ ਆਇਆ ਉਹ ਹੁਣ ਅਸੀਂ ਦੇ ਰਹੇ ਹਾਂ। ਤਾਂ ਬਾਈ ਕੀ ਲੱਗਦਾ ਕਿਉਂ ਇੰਨੀ ਕਮੀ ਹੈ ਜਾਂ ਹੋਰਾਂ ਕਿਤੇ ਮਿਲਦਾ ਪਿਆ?
ਵਾਧੂ ਮਿਲੀ ਜਾਂਦਾ, ਲੋਕ ਤਾਂ ਕਮਲੇ ਹੋਏ ਆ ਯਾਰ, ਕਮਲੇ ਹੋਏ ਆ, ਕੁਛ ਨਹੀਂ ਮਿਲਦਾ।
ਹੈਂ, ਕਮਲੇ ਹੋਏ ਹੋਏ ਆ।
ਕੋਈ ਚੀਜ਼ ਮੁੱਕੀ ਹੈ ਦੁਨੀਆ ਤੇ?
ਹਾਂ, ਤੁਸੀਂ ਭਰਾ ਲਿਆ?
ਸਭ ਕੁਛ ਹੈਗਾ। ਨਾ, ਖਾਲੀ ਹੈ ਜਮਾਂ।
ਖਾਲੀ
ਜਿੱਦੇ ਝੋਨਾ ਲਾਉਣਾ ਉਦੋਂ ਹੀ ਭਰਾਵਾਂਗੇ।
ਉਹਦੇ ਭਰਾਵਾਂਗੇ, ਕੋਈ ਚੱਕਰ ਨਹੀਂ ਹੈ।
ਹੋਰ ਨਾ ਨਾ।
ਠੀਕ ਹੈ। ਤਾਂ ਲੋਕਾਂ ਦਾ ਕਹਿਣਾ ਕਿ ਜਿਹੜਾ ਸਾਰਾ ਸਮਾਨ ਹੈ ਉਸੇ ਤਰ੍ਹਾਂ ਮਿਲੇਗਾ। ਆ ਹੋਰ ਵੀ ਆ ਰਹੇ ਆ, ਲਗਾਤਾਰ ਦੇਖ ਸਕਦੇ ਹੋ ਤਸਵੀਰਾਂ ਕਿ ਜਿਹੜੇ ਆਪੋ ਆਪਣੇ ਸਾਧਨ ਨੇ ਉਹਨਾਂ ਦੇ ਵਿੱਚ ਡੀਜ਼ਲ ਭਰਵਾ ਰਹੇ ਨੇ ਲੋਕ। ਜਿਹੜਾ ਨਵਾਂ ਸਟਾਕ ਹੈ ਉਹ ਦੇਖ ਸਕਦੇ ਹੋ ਕਿ ਹੁਣੇ ਇੱਕ ਨਵੀਂ ਗੱਡੀ ਆਈ ਹੈ, ਉਹ ਇੱਥੇ ਅਨਲੋਡ ਕੀਤੀ ਹੈ ਤੇ ਲੋਕ ਆ ਜਿਹੜੇ ਉਹ ਲਗਾਤਾਰ ਲਾਈਨਾਂ ਲੱਗੀਆਂ ਹੋਈਆਂ ਨੇ, ਭਰਾ ਰਹੇ ਨੇ। ਇੱਧਰ ਦੇਖ ਸਕਦੇ ਹੋ ਤਸਵੀਰਾਂ ਕਿ ਜਿਹੜਾ ਟਰੈਕਟਰ ਦੇ ਮਗਰ ਢੋਲ ਪਾਏ ਹੋਏ ਆ, ਡਰਮ ਪਾਏ ਹੋਏ ਆ, ਉਹਨਾਂ ਦੇ ਵੀ ਕਹਿਣਾ ਕਿ ਸਾਡਾ ਸੀਜ਼ਨ ਹੈ। ਪਰ ਜਿਵੇਂ ਅਸੀਂ ਰਸਤੇ ਵਿੱਚ ਦੇਖਿਆ ਕਿ ਹੁਣ ਤੱਕ ਕਈ ਪੰਪਾਂ ਦੇ ਉੱਤੇ ਜਿਹੜੀ ਕਮੀ ਹੈ ਉਹ ਤੇਲ ਦੀ ਆ ਰਹੀ ਹੈ, ਕਿਉਂਕਿ ਲੋਕਾਂ ਦੇ ਮਨ ਵਿੱਚ ਇੱਕ ਡਰ ਹੈ ਕਿ ਕਿਤੇ ਸਪਲਾਈ ਹੈ ਜਿਹੜੀ ਉਹ ਬੰਦ ਨਾ ਹੋ ਜਾਵੇ, ਪਤਾ ਨਹੀਂ ਬਾਅਦ ਦੇ ਵਿੱਚ ਕੀ ਬਣੂਗਾ ਜਾਂ ਕੀ ਨਹੀਂ। ਤਾਂ ਅਦਰ ਹੋਰ ਵੀ ਖੜੇ ਨੇ ਜਿਹੜੇ ਡਰਮ ਦੇਖ ਸਕਦੇ ਹੋ ਕਿ ਥੱਲੇ ਲਿਆ ਕੇ ਉਹ ਭਰਾਏ ਜਾ ਰਹੇ ਨੇ। ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂ, ਕੋਈ ਗੱਲ ਨਹੀਂ। ਅੰਕਲ ਜੀ, ਤੇਲ ਲੈਣ ਆਏ ਹੋ, ਕਿਉਂ ਲੈਣ ਆਏ ਹੋ ਭਲਾ, ਕਾਹਦੇ ਲਈ ਇਹ?
ਤੇ ਬੰਬ ਸਿੱਟਦੇ ਫਿਰ ਗੌਰਮੈਂਟ ਗੌਰਮੈਂਟ ਬੰਬ ਸਿੱਟਦੀ ਜਿਹੜੀ।
ਹੈਂ, ਬੰਬ ਸੁੱਟਦੀ ਹੈ। ਹਾਂ, ਹੁਣ ਤੁਹਾਨੂੰ ਇਹ ਡਰ ਵੀ ਮਿਲੂਗਾ ਨਹੀਂ ਬਾਅਦ ਚ?
ਤੇ ਹੁਣ ਕੀ ਪਤਾ ਲਾਣੇ ਬੰਦੇ ਨੇ।
ਮੁੜ ਕੇ ਕਿਤੇ ਮਿਲੇ ਨਾ ਮਿਲੇ ਬਈ, ਮੁੜ ਕੇ ਮਿਲੇ ਨਾ ਮਿਲੇ, ਮੁੜ ਕੇ ਵਾਹਨ 'ਤੇ ਬੈਠੇ ਰਹਾਂ, ਵਾਹਣ ਵਾਹਣ ਨਹੀਂ ਆ।
ਹਾਂਜੀ। ਹੂੰ ਹੁਣ ਕਿਉਂਕਿ ਸੀਜ਼ਨ ਹੈ।
ਝੋਨਾ ਲਾਉਣਾ।
ਸੀਜ਼ਨ ਟਾਈਮ ਆ ਬਈ ਹੁਣ।
ਹਾਂ, ਲੈ ਆਪਾਂ ਇਦੋਂ ਪਹਿਲਾਂ ਹੋਰ ਗਏ ਹੋ ਕਦੇ, ਕਮੀ ਹੈਗੀ ਆਸੇ ਪਾਸੇ?
ਬਈ ਹੈਗੀ ਆ, ਨਹੀਂ ਮਿਲਦਾ ਬਈ, ਬੁਰਾ ਹਾਲ ਆ ਬਈ।
ਆਈ ਨਾ ਰਾਹ ਦਿੰਦੇ ਨਹੀਂ ਉਹ ਜੈਤੋ ਵਾਲੇ, ਲੈਣ ਚੱਲ ਦਿੰਦੇ ਨਹੀਂ।
ਹਾਂ, ਦਿੰਦੇ ਨਹੀਂ? ਕੀ ਕਹਿੰਦੇ ਆ?
ਉਹ ਕਹਿੰਦੇ ਹੱਥ ਲੈ ਜਾਓ।
ਹੱਥ ਨਹੀਂ ਲੈ ਜਾਓ, ਖਤਮ ਹੋ ਗਿਆ ਕਹਿੰਦੇ।
ਖਤਮ ਹੋ ਗਿਆ ਬਈ,
ਖਤਮ ਹੋ ਗਿਆ।
ਹਾਂ, ਮਿਲਦਾ ਨਹੀਂ ਪਿਆ।
ਨਹੀਂ ਮਿਲਦਾ ਤੇਲ, ਬੁਰਾ ਹਾਲ ਆ, ਬੁਰਾ ਹਾਲ ਆ ਬਈ।
ਇਹ ਲੱਗਦਾ ਵੀ ਉਹੀ ਅਸਰ ਹੈ ਜਿਹੜੀ ਜੰਗ ਦਾ ਅਸਰ ਹੋਇਆ ਵੇ।
ਉਹੀ ਲੱਗਦਾ ਬਈ, ਉਹੀ ਕਰਨੀ, ਹੋਰ ਕੋਈ ਹੱਲ ਹੀ ਨਹੀਂ।
ਹੂੰ ਹੂੰ ਮੈਂ ਲੋਕਾਂ ਦੇ ਮਨ 'ਚ ਡਰ ਆ ਵੀ ਛੇਤੀ ਦੀ ਭਰਵਾ ਕੇ ਰੱਖ ਲਈਏ।
ਉਹ ਖਾਲੀ ਕਰ ਰਿਹਾ ਸਿਸਟਮ ਵੀ ਉਹਨੂੰ ਉਹ ਭਰਵਾ ਕੇ ਲੈ ਜੀ। ਹਾਂ,
ਹਾਂ
ਪਰ ਇਹ ਵੀ ਰਿਸਕੀ ਆ ਬਈ, ਘਰੇ ਲੋਕ ਲਈ ਜਾਂਦੇ ਆ, ਇਹ ਵੀ ਰਿਸਕੀ ਆ ਵੀ
ਇਹਨੇ ਇਹਨੇ ਵੀ ਬਾ ਡਰ ਆ।
ਹੂੰ ਇਹ ਵੀ ਰਿਸਕ ਆ,
ਇਹ ਜੇ ਜੇ ਕੋਈ ਗੋਲੀ ਚੱਲ ਗਈ ਤੇ ਨਾਲ ਇਹ ਮੱਚੂ।
ਸਹੀ ਗੱਲ ਹੈ, ਘਰੇ ਭਰਾ ਭਰਾ ਕੇ ਰੱਖਣਾ ਹਨਾ, ਪਰ ਤੁਹਾਡੀ ਤਾਂ ਮਜਬੂਰੀ ਹੈ ਕੰਮ ਕਰਨਾ।
ਘਰੇ ਰੱਖੀ ਜਾਂਦੇ ਆ, ਤੁਹਾਡਾ ਰਿਸਕ ਆ ਵੀਰੇ। ਹਾਂ, ਮਜਬੂਰੀ ਆ।
ਹਾਂ ਬਿਲਕੁਲ।
ਉਹ ਰਹਿੰਦਾ ਉਹ ਭਰ ਗਿਆ।
ਤਾਂ ਲਗਾ ਲਗਾਤਾਰ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਉਹ ਇੱਥੇ ਪਹੁੰਚ ਰਹੇ ਨੇ, ਆਪਣੇ ਡਰਮ ਢੋਲ ਭਰਵਾ ਕੇ ਤੇਲ ਦੇ ਲਿਜਾ ਰਹੇ। ਉਹਨਾਂ ਦਾ ਕਹਿਣਾ ਕਿ ਸਾਡਾ ਸੀਜ਼ਨ ਹੈ, ਹੁਣ ਸਾਨੂੰ ਲੋੜ ਹੈ ਖੇਤਾਂ ਦੇ ਵਿੱਚ ਤੇਲ ਦੀ, ਤੇਲ ਦੇ ਬਿਨਾਂ ਅਸੀਂ ਕੁਝ ਕੰਮ ਨਹੀਂ ਕਰ ਸਕਦੇ। ਪਰ ਕਿਉਂਕਿ ਜਿਹੜੀ ਕਮੀ ਹੈ ਉਹਦਾ ਕਾਰਨ ਇਹੀ ਹੈ ਕਿ ਜਿਹੜੀ ਜੰਗ ਦੇ ਚੱਲਦੇ ਤਣਾਅ ਦੇ ਚੱਲਦੇ ਆ, ਜਿਹੜਾ ਭਾਰਤ ਪਾਕਿਸਤਾਨ ਦਾ ਤਣਾਅ ਦਾ ਬਣਿਆ ਹੋਇਆ ਮਾਹੌਲ, ਉਹਦੇ ਕਰਕੇ ਲੋਕਾਂ ਨੂੰ ਇਹ ਕਿਤੇ ਸਪਲਾਈ ਬੰਦ ਨਾ ਹੋ ਜਾਵੇ, ਅਸੀਂ ਜਿਹੜਾ ਆਪਣਾ ਕੰਮ ਹੈ ਜਿਹੜਾ ਉਹ ਫਿਰ ਕਿਵੇਂ ਚਲਾਵਾਂਗੇ। ਉਸੇ ਕਾਰਨ ਜਿਹੜਾ ਹੁਣ ਲੋਕ ਹੈ ਉਹ ਭਰਵਾ ਭਰਵਾ ਕੇ ਰੱਖ ਰਹੇ ਆ। ਤੁਸੀਂ ਕਿੰਨੇ ਦਾ ਲਿਆ ਡੀਜ਼ਲ ਅੱਜ?
ਅੱਜ ਡੀਜ਼ਲ ਤਾਂ ਸਾਡਾ ਤਾਂ ਪੰਦਰਾਂ ਹਜ਼ਾਰ ਦਾ ਹੀ ਆ, ਸਾਨੂੰ ਤਾਂ ਪੰਦਰਾਂ ਦਾ ਹੀ ਮਿਲਿਆ।
ਪੰਦਰਾਂ ਹਜ਼ਾਰ ਦਾ।
ਹੂੰ
ਪੰਦਰਾਂ ਹਜ਼ਾਰ। ਤੁਸੀਂ ਤੁਸੀਂ ਕਿੰਨੇ ਦਾ ਲਿਆ ਜੀ ਡੀਜ਼ਲ ਇੱਥੋਂ?
ਅਸੀਂ ਸਾਢੇ ਤੇਰਾਂ ਦਾ ਜੀ।
ਸਾਢੇ ਤੇਰਾਂ ਹਜ਼ਾਰ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਤੁਸੀਂ ਤਾਂ ਮਤਲਬ ਖੇਤਾਂ ਵਾਸਤੇ ਲੈ ਕੇ ਜਾ ਰਹੇ ਹੋ ਕੰਮ ਕਰਕੇ?
ਹਾਂਜੀ, ਖੇਤਾਂ ਵਾਸਤੇ ਲੈ ਕੇ ਜਾਂਦੇ, ਬਾਕੀ ਸਾਨੂੰ ਲੋੜ ਪੈਣੀ ਹੈ ਜੀ, ਕੀ ਪਤਾ ਹੁੰਦਾ ਕਿਸ ਚੀਜ਼ ਦਾ ਹਨਾ।
ਹੂੰ, ਲੋੜ ਤਾਂ ਪੈ ਜਾਣੀ ਬਿਲਕੁਲ।
ਹਾਂਜੀ, ਹੁਣ ਕੰਮ ਖੇਤਾਂ ਦੇ ਵਾਹਣ ਵੂਹਣ ਵਾਹੁਣੇ ਹੀ ਹੈ ਜੀ ਹੁਣ ਹਨਾ, ਤੇ ਆਪਦੀ ਲੋੜ ਅਨੁਸਾਰ ਚੀਜ਼ ਰੱਖ ਲੈਣੀ ਚਾਹੀਦੀ ਹੈ ਵੈਸੇ ਵੀ ਰੱਖ।
ਬਿਲਕੁਲ। ਹਾਂਜੀ।
ਮਾਹੌਲ ਖਰਾਬ ਹੋਇਆ ਪਿਆ ਪਾਕਿਸਤਾਨ ਦਾ ਦਾ ਕਰਕੇ ਲੋੜ ਤਾਂ ਪਊਗੀ,
ਹੂੰ, ਲੋੜ ਪਊਗੀ ਬਾਅਦ ਚ ਆਇਆ ਵੀ ਸਪਲਾਈ ਕੀ ਪਤਾ ਕਦੋਂ ਰੁਕ ਜਾਵੇ, ਹਨਾ?
ਕੋਈ ਭਰੋਸਾ ਨਹੀਂ ਉਹਦਾ ਜੀ।
ਸਾਨੂੰ ਤਾਂ ਹੀ ਸਪਲਾਈ ਬੰਦ, ਸਾਨੂੰ ਤਾਂ ਹੀ ਸਪਲਾਈ ਬੰਦ ਹੋ ਜੇ।
ਹਾਂਜੀ। ਹਾਂ, ਤਾਂ ਲਗਾਤਾਰ ਦੇਖ ਸਕਦੇ ਹੋ ਕਿ ਜਿਹੜੇ ਪੈਟਰੋਲ ਪੰਪਾਂ ਦੇ ਮੀਟਰ ਨੇ ਉਹ ਅੱਜ ਲਗਭਗ ਸਾਰੇ ਹਜ਼ਾਰਾਂ ਦੇ ਵਿੱਚ ਚੱਲ ਰਹੇ ਨੇ, ਰੁਕਣ ਦਾ ਨਾਮ ਨਹੀਂ ਲੈ ਰਹੇ, ਕਿਉਂਕਿ ਜਿਹੜਾ ਡੀਜ਼ਲ ਹੈ ਉਹਦਾ ਸਟਾਕ ਹੈ ਜਿਹੜਾ ਉਹ ਕਾਫੀ ਜ਼ਰੂਰਤ ਹੈ, ਕਿਉਂਕਿ ਕਿਸਾਨਾਂ ਨੇ ਜਿਹੜਾ ਖੇਤ ਦੇ ਵਿੱਚ ਆਪਣੀ ਕ- ਕਿਸਾਨੀ ਦੇ ਲਈ ਉਹਨਾਂ ਨੂੰ ਡੀਜ਼ਲ ਦੀ ਲੋੜ ਪੈਂਦੀ ਹੈ, ਤਾਂ ਉਹ ਜਿਹੜੇ ਡਰਮ ਹੈ ਉਹ ਭਰਵਾ ਕੇ ਲੈ ਕੇ ਜਾ ਰਹੇ ਆ। ਪਹਿਲਾਂ ਹੁੰਦਾ ਸੀਗਾ ਕਿ ਚਲੋ ਕੋਈ ਗੱਲ ਨਹੀਂ, ਜਦੋਂ ਜਾਣਾ ਟਰੈਕਟਰ ਵਿੱਚ ਪਵਾ ਲੈਂਦੇ ਆ, ਪਰ ਹੁਣ ਇਹ ਹੈ ਕਿ ਕਿਤੇ ਸਪਲਾਈ ਬੰਦ ਨਾ ਹੋ ਜਾਵੇ। ਉੱਧਰ ਜਿਹੜਾ ਤਣਾਅ ਦਾ ਮਾਹੌਲ ਹੈ ਉਸ ਦੇ ਕਾਰਨ ਲਗਾਤਾਰ ਦੇਖ ਸਕਦੇ ਹੋ ਕਿ ਪੈਟਰੋਲ ਪੰਪਾਂ ਦੇ ਉੱਤੇ ਅੱਜ ਜਿਹੜੀ ਭੀੜ ਲੱਗੀ ਹੋਈ ਹੈ। ਇਸ ਤੋਂ ਪਹਿਲਾਂ ਅਸੀਂ ਕਈ ਪੰਪਾਂ ਦੇ ਉੱਤੇ ਗਏ ਹਾਂ, ਉੱਥੇ ਉਹਨਾਂ ਪੰਪਾਂ ਦੇ ਉੱਤੇ ਜਿਹੜੇ ਸਟਾਕ ਹੈ ਉਹ ਖਤਮ ਹੋਇਆ, ਹਰ ਇੱਕ ਨੂੰ ਉਹ ਜਵਾਬ ਦੇ ਰਹੇ ਆ ਤੇ ਉੱਥੋਂ ਵਾਪਸ ਭੇਜ ਰਹੇ ਆ। Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਭਾਰਤ ਅਤੇ ਪਾਕਿਸਤਾਨ ਦੇ ਤਣਾਅ ਦੇ ਚੱਲਦਿਆਂ ਪੰਜਾਬ ਦੇ ਵਿੱਚ ਅਸਰ ਦੇਖਣ ਨੂੰ ਮਿਲ ਰਿਹਾ, ਉਹ ਅਸਰ ਹੈ ਪੈਟਰੋਲ ਪੰਪਾਂ ਦੇ ਉੱਤੇ ਲੰਮੀਆਂ ਲੱਗੀਆਂ ਲਾਈਨਾਂ। ਤਸਵੀਰਾਂ ਵੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਉਹ ਆਪੋ ਆਪਣੇ ਸਾਧਨ ਤੇ ਆਪੋ ਆਪਣੇ ਜਿਹੜੇ ਡਰਮ ਢੋਲ ਲੈ ਕੇ ਪੰਪ ਦੇ ਉੱਤੇ ਪਹੁੰਚ ਰਹੇ ਆ। ਅਸੀਂ ਇਸ ਤੋਂ ਪਹਿਲਾਂ ਹੁਣ ਤੱਕ ਪਿੱਛੇ ਛੇ ਤੋਂ ਸੱਤ ਪੰਪਾਂ ਉੱਤੇ ਗਏ, ਉਹਨਾਂ ਸਾਰਿਆਂ ਦੇ ਕੋਲੇ ਡੀਜ਼ਲ ਦਾ ਜਿਹੜਾ ਸਟਾਕ ਹੈ ਉਹ ਬਿਲਕੁਲ ਖਤਮ ਹੋ ਗਿਆ। ਅੱਗੇ ਪਹੁੰਚੇ ਹਾਂ, ਇੱਥੇ ਲਾਈਨਾਂ ਲੱਗੀਆਂ ਹੋਈਆਂ ਨੇ, ਗੱਲਬਾਤ ਕਰਦੇ ਹਾਂ ਕਿ ਕਿਉਂ ਲੱਗਦਾ ਜਾਂ ਕਿਉਂ ਇੱਥੇ ਪਹੁੰਚ ਰਹੇ ਨੇ ਜਿਹੜੇ ਲੋਕ ਨੇ ਉਹ ਆਪੋ ਆਪਣੇ ਸਟਾਕ। ਤੁਸੀਂ ਤੇਲ ਲੈਣ ਆਏ ਹੋ ਜੀ ਇੱਥੋਂ?
ਹਾਂ, ਤੇਲ ਲੈਣ ਆਏ ਬਾਈ।
ਤੇਲ ਲੈਣ ਆਏ ਹੋ ਜੀ? ਡੀਜ਼ਲ ਕਿੰਨਾ ਲੈਣ ਆਏ ਹੋ?
ਡੀਜ਼ਲ ਪੰਦਰਾਂ ਹਜ਼ਾਰ ਦਾ।
ਪੰਦਰਾਂ ਹਜ਼ਾਰ ਦਾ।
ਹਾਂ, ਤੇਲ ਮਿਲ ਨਹੀਂ ਰਿਹਾ ਕਰਕੇ ਕੀ ਨਾ ਇੱਥੇ ਜਾ ਮਿਲਿਆ ਸਾਨੂੰ।
ਕਿਉਂ ਮਿਲ ਨਹੀਂ ਰਿਹਾ? ਇੱਥੇ ਮਿਲਿਆ। ਇਹ ਤੋਂ ਪਹਿਲਾਂ ਕਿੰਨੇ ਪੰਪਾਂ ਤੇ ਗਏ ਹੋ?
ਅਸੀਂ ਤਿੰਨਾਂ ਤੇ ਗਏ ਜੀ ਹਾਂ, ਸਾਨੂੰ ਕਿਤੇ ਨਹੀਂ ਮਿਲਿਆ, ਖਤਮ ਹੋ ਗਿਆ।
ਤਿੰਨਾਂ ਤੇ ਗਏ ਹੋ। ਕੀ ਕਹਿੰਦੇ ਤਿੰਨੇ? ਖਤਮ ਹੋ ਗਿਆ।
ਕਹਿੰਦੇ ਸਾਨੂੰ ਮਿਲਦੇ ਨਹੀਂ, ਅਸੀਂ ਕਰਕੇ
ਹਾਂ, ਕੀ ਕਾਰਨ ਮੰਨਦੇ ਹੋ ਇਹਨਾਂ ਦਾ?
ਕੀ ਕਹਿ ਸਕਦੇ ਹੁਣ ਸਾਨੂੰ ਸਰਕਾਰਾਂ ਦਾ ਕੀ ਕੰਮ ਆ,
ਹੂੰ, ਇਹ ਜਿਹੜਾ ਮਤਲਬ ਭਾਰਤ ਪਾਕਿਸਤਾਨ ਦੇ ਜੰਗ ਚੱਲ ਰਹੀ ਉਹਦੇ ਕਰਕੇ ਲੱਗਦਾ?
ਇਸੇ ਇਸੇ ਕਾਰਨ ਚੱਲ ਰਹੀ ਆ
ਹਾਂ, ਉਸੇ ਕਰਕੇ ਲੱਗਦਾ ਬਾਪੂ।
ਉਸੇ ਕਰਕੇ, ਹਾਂ, ਉਸੇ ਕਰਕੇ।
ਹਾਂ, ਹੁਣ ਤੁਹਾਨੂੰ ਆਏ ਆ ਵੀ ਰੱਖ ਲਈਏ ਭਰਾ ਕੇ ਪਹਿਲਾਂ।
ਵੀ ਤੇਲ ਰੱਖੀਏ, ਬਾਹਰ ਵਾਈ ਜਾਂਦੇ ਆ, ਲੋੜ ਆ ਹੁਣ ਵਾਹਣ
ਨਹੀਂ ਨਹੀਂ, ਲੋੜ ਵੀ ਹੈਗੀ ਹੈ ਭਰਾਉਣਾ ਤਾਂ ਵੀ ਲੋੜ ਵੀ ਆ ਹੁਣ
ਹੂੰ,
ਵਾਈ ਜਾਂਦੇ ਸੀ, ਵਾਹਣ ਵਾਹੁੰਦੇ ਤੁਰੇ ਆਏ ਆ।
ਵਾਹੀ।
ਹੁਣ ਵਾਹਣ ਵਾਹੁਣੇ ਆ ਬਿਲਕੁਲ।
ਹਾਂ, ਝੋਨਾ ਫਿਰ ਲੱਗੂਗਾ ਜੇ ਹੁਣੀ ਨਾ ਵਾਹਣ ਲੱਗਿਆ, ਵਾਹੁਣ ਲੱਗੇ ਤੇ ਤੇਲ ਨਾ ਮਿਲਿਆ ਫਿਰ ਦਸ ਦਿਨ ਝੋਨਾ ਵੀ ਲੱਗੂ ਕਿੱਥੇ।
ਹਾਂ ਬਿਲਕੁਲ ਬਿਲਕੁਲ, ਇਹ ਮੁਸ਼ਕਲ ਆ ਰਹੀ ਉਹਦੇ ਨਾਲ ਮਤਲਬ।
ਮੁਸ਼ਕਲ ਆ ਰਹੀ ਬਹੁਤ ਜ਼ਿਆਦਾ, ਜ਼ਿਆਦਾ ਆਉਂਦੀ ਸਾਨੂੰ ਤਾਂ।
ਹੂੰ, ਲੋਕਾਂ ਦੇ ਵਿੱਚ ਮਤਲਬ ਮਨ ਦੇ ਵਿੱਚ ਇਹ ਵੀ ਹੈ ਕਿ ਪਤਾ ਨਹੀਂ ਕੀ ਬਣੂ ਕਦੋਂ।
ਸਾਨੂੰ ਤਾਂ ਐਂ ਵੀ ਮਿਲਣੇ ਨਹੀਂ ਸਾਨੂੰ ਤਾਂ ਹੀ ਆ ਵੀ ਆਪਦੇ।
ਹਾਂ, ਵੀ ਪਤਾ ਨਹੀਂ ਕਦੋਂ ਤੱਕ ਚੱਲੂ ਹਨਾ।
ਹਾਂ, ਕੀ ਪੈਸਾ ਕੀ ਕਹਿ ਸਕਦੇ ਆ।
ਹਾਂ ਬਿਲਕੁਲ।
ਹੂੰ ਹੋਰ ਕੋਈ ਚੱਕਰ ਨਹੀਂ।
ਹਾਂ, ਤਾਂ ਇੱਧਰ ਵੀ ਦੇਖ ਸਕਦੇ ਹੋ ਬਾਈ, ਭਰਾ ਰਹੇ ਹੋ ਢੋਲ, ਕਿਉਂ ਭਰਾ ਰਹੇ ਹੋ ਇੰਨਾ ਤੇਲ?
ਕੋਈ ਗੱਲ ਨਹੀਂ, ਵੈਸੇ ਸੀਜ਼ਨ ਹੈਗਾ, ਹਾਂ, ਤੇ ਬਾਕੀ ਰੱਖਣੀ ਵੀ ਚਾਹੀਦੀ ਚੀਜ਼ ਆਪਦੇ ਕੋਲ।
ਹੂੰ, ਸੀਜ਼ਨ ਹੈ, ਉਹ ਮਿਲ ਰਿਹਾ ਹੋਰ ਪੰਪਾਂ ਤੋਂ?
ਨਹੀਂ, ਹੋਰ ਆਪਾਂ ਤਾਂ ਨਹੀਂ ਪਤਾ, ਸੁਬਾਹ ਕੀਤਾ ਸੀਗਾ ਜਿਹੜਾ ਖਹਿਰਾ ਸਾਹਿਬ ਦਾ ਪੰਪ ਹੈ, ਉਹ ਨਹੀਂ ਸੀਗਾ ਉਹਦੇ ਤੇ, ਪਰ ਫਿਰ ਵੀ ਆਪਾਂ ਹੀ ਆਪਦਾ ਦੂਜਾ ਚਲੋ ਹੋਵੇ ਸਹੀ ਗਲਤ ਹੋਵੇ ਜਾਂ ਕੁਛ ਹੋਵੇ, ਪਰ ਆਪਾਂ ਨੂੰ ਆਪਦੀ ਲੋੜ ਅਨੁਸਾਰ ਚੀਜ਼ ਰੱਖਣੀ ਚਾਹੀਦੀ।
ਹੂੰ ਠੀਕ ਹੈ। ਹੂੰ ਲੋੜ ਅਨੁਸਾਰ ਹੈ, ਮਤਲਬ ਕਮੀ ਆ ਰਹੀ ਹੈ।
ਹਾਂ, ਨਹੀਂ ਹਜੇ ਕੁਛ ਕਹਿ ਨਹੀਂ ਸਕਦੇ ਆਪਾਂ ਤਾਂ।
ਹਾਂ, ਜਿਵੇਂ ਜੰਗ ਵੀ ਚੱਲ ਰਹੀ ਹੈ, ਲੱਗਦਾ ਉਹਦੇ ਕਾਰਨ ਮਤਲਬ ਕਮੀ ਆ ਰਹੀ ਹੋਊ।
ਇਹ ਕੀ ਕਹਿ ਸਕਦੇ ਆ ਜੀ, ਇਹ ਤਾਂ ਹੁਣ ਸਰਕਾਰਾਂ ਹੀ
ਹਾਂ
ਕਮੀ ਆਈ ਤੇ ਫੇਰ ਹੀ ਆਪਾਂ
ਦੇਖਣਗੀਆਂ।
ਹੂੰ ਬਿਲਕੁਲ।
ਬੋਲਣਾ ਪਿਆ।
ਕਿਵੇਂ ਬਾਈ, ਤੁਹਾਨੂੰ ਕੀ ਲੱਗਦਾ ਅਸਰ ਹੋ ਰਿਹਾ ਜੰਗ ਜਿਹੜੀ ਚੱਲ ਰਹੀ ਉਹਦਾ?
ਨਹੀਂ, ਹਜੇ ਜ਼ਿਆਦਾ ਤਾਂ ਨਹੀਂ, ਚੱਲ ਪਵਾ ਲਿਆ ਤੇਲ ਤਾਂ।
ਹੈਂ? ਹਾਂ, ਚਲ ਕੋਈ ਗੱਲ ਨਹੀਂ, ਬਾਈ ਨਹੀਂ ਗੱਲ ਕਰਦਾ। ਆ ਬਾਈ ਨੂੰ ਪੁੱਛ ਲੈਂਦੇ ਆ। ਬਾਈ, ਕਿੰਨੇ ਕੁ ਕਿੰਨੇ ਕੁ ਲੋਕ ਤੜਕੇ ਦੇ ਮਤਲਬ ਆ ਰਹੇ ਆ ਹੁਣ ਸਟਾਕ ਭਰਾਉਣ ਤੁਹਾਡੇ ਕੋਲੋਂ?
ਤੜਕੇ ਦੇ ਤਾਂ ਬਹੁਤ ਮੁੜੀ ਜਾਂਦੇ ਆ ਜੀ, ਤੇ ਹੁਣੇ ਆਏ ਸਾਡੇ ਕੋਲੇ, ਆ ਲਾਈਨ ਨਹੀਂ ਟੁੱਟ ਰਹੀ।
ਹਾਂ ਹਾਂ, ਆਹ ਸਟਾਕ ਹੋਣਾ ਹੈ ਨਵਾਂ?
ਹਾਂ ਹਾਂਜੀ।
ਹਾਂ, ਫੇਰ ਲੈਣ ਚੱਲ ਪਈ ਹੈ।
ਹਾਂ, ਨਹੀਂ ਹਜੇ ਨਹੀਂ, ਸਵੇਰੇ ਆਥਣੇ ਉਥਣੇ ਦੱਸਾਂਗੇ ਜੀ ਕਿੰਨਾ ਤੇਲ ਰਹਿ ਗਿਆ ਆਪਣੇ ਕੋਲ।
ਹੂੰ ਹਾਂ, ਨਹੀਂ ਉਹ ਸਵੇਰੇ ਮੈਂ ਕਿਹਾ ਇੱਕ ਵਾਰ ਖਤਮ ਹੋ ਗਿਆ ਸੀਗਾ, ਖਤਮ ਹੋ ਗਿਆ ਸੀਗਾ।
ਹਾਂਜੀ, ਖਤਮ ਹੋ ਗਿਆ ਸੀਗਾ ਜੀ। ਹਾਂ, ਹੁਣ ਦੁਬਾਰਾ ਤੋਂ ਆਈ ਹੈ ਗੱਡੀ।
ਇਹ ਇਹ ਉਹ ਕਾਰਨ ਉਹੀ ਲੱਗਦਾ ਜਿਹੜੀ ਭਾਰਤ ਤੇ ਪਾਕਿਸਤਾਨ ਦੀ ਜੰਗ ਚੱਲ ਰਹੀ ਉਹਦੇ ਕਰਕੇ ਲੱਗਦਾ ਪਿਆ।
ਹੋ ਸਕਦਾ ਜੀ ਉਹਦੇ ਕਰਕੇ ਹੋਵੇ, ਆਪਾਂ ਨੂੰ ਇਹਦੇ ਬਾਰੇ ਨਹੀਂ।
ਹਾਂ, ਜਿਵੇਂ ਆਸੇ ਪਾਸੇ ਕਹਿੰਦੇ ਮਿਲ ਨਹੀਂ ਰਿਹਾ, ਮੁੱਕਿਆ ਹੋਇਆ।
ਹਾਂਜੀ, ਪੈਟਰੋਲ ਪੰਪ ਤੇ ਊਂ ਹੈ ਵੀ ਨਹੀਂ ਤੇਲ।
ਹੂੰ ਬਿਲਕੁਲ।
ਹਾਂ।
ਤਾਂ ਉਹਨਾਂ ਦਾ ਕਹਿਣਾ ਕਿ ਪੰਪਾਂ ਤੇ ਤੇਲ ਹੈ ਨਹੀਂ ਗਾ, ਜਿਹੜਾ ਨਵਾਂ ਸਟਾਕ ਆਇਆ ਉਹ ਹੁਣ ਅਸੀਂ ਦੇ ਰਹੇ ਹਾਂ। ਤਾਂ ਬਾਈ ਕੀ ਲੱਗਦਾ ਕਿਉਂ ਇੰਨੀ ਕਮੀ ਹੈ, ਜਾਂ ਹੋਰਾਂ ਕਿਤੇ ਮਿਲਦਾ ਪਿਆ?
ਵਾਧੂ ਮਿਲੀ ਜਾਂਦਾ, ਲੋਕ ਤਾਂ ਕਮਲੇ ਹੋਏ ਆ ਯਾਰ, ਕਮਲੇ ਹੋਏ ਆ, ਕੁਛ ਨਹੀਂ ਮਿਲਦਾ।
ਹੈਂ, ਕਮਲੇ ਹੋਏ ਹੋਏ ਆ।
ਹਾਂ। ਕੋਈ ਚੀਜ਼ ਮੁੱਕੀ ਹੈ ਦੁਨੀਆ ਤੇ?
ਹਾਂ, ਤੁਸੀਂ ਭਰਾ ਲਿਆ?
ਸਭ ਕੁਛ ਹੈਗਾ। ਨਾ, ਖਾਲੀ ਹੈ ਜਮਾਂ।
ਖਾਲੀ
ਜਿੱਦੇ ਝੋਨਾ ਲਾਉਣਾ ਉਦੋਂ ਹੀ ਭਰਾਵਾਂਗੇ।
ਉਹਦੇ ਭਰਾਵਾਂਗੇ, ਕੋਈ ਚੱਕਰ ਨਹੀਂ ਹੈ।
ਹੋਰ ਨਾ ਨਾ।
ਠੀਕ ਹੈ। ਤਾਂ ਲੋਕਾਂ ਦਾ ਕਹਿਣਾ ਕਿ ਜਿਹੜਾ ਸਾਰਾ ਸਮਾਨ ਹੈ ਉਸੇ ਤਰ੍ਹਾਂ ਮਿਲੇਗਾ। ਆ ਹੋਰ ਵੀ ਆ ਰਹੇ ਆ, ਲਗਾਤਾਰ ਦੇਖ ਸਕਦੇ ਹੋ ਤਸਵੀਰਾਂ ਕਿ ਜਿਹੜੇ ਆਪੋ ਆਪਣੇ ਸਾਧਨ ਨੇ ਉਹਨਾਂ ਦੇ ਵਿੱਚ ਡੀਜ਼ਲ ਭਰਵਾ ਰਹੇ ਨੇ ਲੋਕ। ਜਿਹੜਾ ਨਵਾਂ ਸਟਾਕ ਹੈ ਉਹ ਦੇਖ ਸਕਦੇ ਹੋ ਕਿ ਹੁਣੇ ਇੱਕ ਨਵੀਂ ਗੱਡੀ ਆਈ ਹੈ, ਉਹ ਇੱਥੇ ਅਨਲੋਡ ਕੀਤੀ ਹੈ ਤੇ ਲੋਕ ਆ ਜਿਹੜੇ ਉਹ ਲਗਾਤਾਰ ਲਾਈਨਾਂ ਲੱਗੀਆਂ ਹੋਈਆਂ ਨੇ, ਭਰਾ ਰਹੇ ਨੇ। ਇੱਧਰ ਦੇਖ ਸਕਦੇ ਹੋ ਤਸਵੀਰਾਂ ਕਿ ਜਿਹੜੇ ਟਰੈਕਟਰ ਦੇ ਮਗਰ ਢੋਲ ਪਾਏ ਹੋਏ ਆ, ਡਰਮ ਪਾਏ ਹੋਏ ਆ, ਉਹਨਾਂ ਦੇ ਵੀ ਕਹਿਣਾ ਕਿ ਸਾਡਾ ਸੀਜ਼ਨ ਹੈ। ਪਰ ਜਿਵੇਂ ਅਸੀਂ ਰਸਤੇ ਵਿੱਚ ਦੇਖਿਆ ਕਿ ਹੁਣ ਤੱਕ ਕਈ ਪੰਪਾਂ ਦੇ ਉੱਤੇ ਜਿਹੜੀ ਕਮੀ ਹੈ ਉਹ ਤੇਲ ਦੀ ਆ ਰਹੀ ਹੈ, ਕਿਉਂਕਿ ਲੋਕਾਂ ਦੇ ਮਨ ਵਿੱਚ ਇੱਕ ਡਰ ਹੈ ਕਿ ਕਿਤੇ ਸਪਲਾਈ ਹੈ ਜਿਹੜੀ ਉਹ ਬੰਦ ਨਾ ਹੋ ਜਾਵੇ, ਪਤਾ ਨਹੀਂ ਬਾਅਦ ਦੇ ਵਿੱਚ ਕੀ ਬਣੂਗਾ ਜਾਂ ਕੀ ਨਹੀਂ। ਤਾਂ ਅਦਰ ਹੋਰ ਵੀ ਖੜੇ ਨੇ ਜਿਹੜੇ ਡਰਮ ਦੇਖ ਸਕਦੇ ਹੋ ਕਿ ਥੱਲੇ ਲਿਆ ਕੇ ਉਹ ਭਰਾਏ ਜਾ ਰਹੇ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂ, ਕੋਈ ਗੱਲ ਨਹੀਂ। ਅੰਕਲ ਜੀ, ਤੇਲ ਲੈਣ ਆਏ ਹੋ, ਕਿਉਂ ਲੈਣ ਆਏ ਹੋ ਭਲਾ, ਕਾਹਦੇ ਲਈ ਇਹ?
ਤੇ ਬੰਬ ਸਿੱਟਦੇ ਫਿਰ ਗੌਰਮੈਂਟ ਗੌਰਮੈਂਟ ਬੰਬ ਸਿੱਟਦੀ ਜਿਹੜੀ।
ਹੈਂ, ਬੰਬ ਸੁੱਟਦੀ ਆ। ਹਾਂ, ਹੁਣ ਤੁਹਾਨੂੰ ਇਹ ਡਰ ਵੀ ਮਿਲੂਗਾ ਨਹੀਂ ਬਾਅਦ ਚ?
ਤੇ ਹੁਣ ਕੀ ਪਤਾ ਲਾਣੇ ਬੰਦੇ
ਮੁੜ ਕੇ ਕਿਤੇ ਮਿਲੇ ਨਾ ਮਿਲੇ ਬਈ, ਮੁੜ ਕੇ ਮਿਲੇ ਨਾ ਮਿਲੇ, ਮੁੜ ਕੇ ਵਾਹਨ 'ਤੇ
ਹਾਂਜੀ।
ਫੇਰ ਕੀ ਕਰਾਂਗੇ?
ਬੈਠੇ ਰਹਾਂਗੇ, ਵਾਹਣ ਵਾਹਣ ਨਹੀਂ ਆ।
ਹੂੰ ਹੁਣ ਕਿਉਂਕਿ ਸੀਜ਼ਨ ਹੈ।
ਝੋਨਾ ਲਾਉਣਾ। ਹਾਂ,
ਸੀਜ਼ਨ ਟਾਈਮ ਆ ਬਈ ਹੁਣ।
ਹਾਂ, ਲੈ ਆਪਾਂ ਇਦੋਂ ਪਹਿਲਾਂ ਹੋਰ ਗਏ ਹੋ ਕਦੇ, ਕਮੀ ਹੈਗੀ ਆਸੇ ਪਾਸੇ?
ਬਈ ਹੈਗੀ ਆ, ਨਹੀਂ ਮਿਲਦਾ ਬਈ, ਬੁਰਾ ਹਾਲ ਆ ਬਈ।
ਆਈ ਨਾ ਦਿੰਦੇ ਨਹੀਂ ਉਹ ਜੈਤੋ ਵਾਲੇ ਲੈਣ ਚੱਲ ਦਿੰਦੇ ਨਹੀਂ, ਉਹ ਕਹਿੰਦੇ ਹੱਥ ਲੈ ਜਾਓ,
ਹਾਂ, ਦਿੰਦੇ ਨਹੀਂ? ਕੀ ਕਹਿੰਦੇ ਆ? ਹੱਥ ਨਹੀਂ ਲੈ ਜਾਓ, ਖਤਮ ਹੋ ਗਿਆ ਕਹਿੰਦੇ।
ਖਤਮ ਹੋ ਗਿਆ ਬਈ,
ਖਤਮ ਹੋ ਗਿਆ।
ਹਾਂ, ਮਿਲਦਾ ਨਹੀਂ ਪਿਆ।
ਨਹੀਂ ਮਿਲਦਾ ਤੇਲ, ਬੁਰਾ ਹਾਲ ਆ, ਬੁਰਾ ਹਾਲ ਆ ਬਈ।
ਇਹ ਲੱਗਦਾ ਵੀ ਉਹੀ ਅਸਰ ਹੈ ਜਿਹੜੀ ਜੰਗ ਦਾ ਅਸਰ ਹੋਇਆ ਵੇ।
ਉਹੀ ਲੱਗਦਾ ਬਈ, ਉਹੀ ਕਰਨੀ, ਹੋਰ ਕੀ ਹੱਲ ਹੀ ਨਹੀਂ, ਉਹ ਖਾਲੀ ਕਰ ਰਿਹਾ ਦਾ ਸਿਸਟਮ।
ਹੂੰ ਹੂੰ ਮੈਂ ਲੋਕਾਂ ਦੇ ਮਨ 'ਚ ਡਰ ਆ ਵੀ ਛੇਤੀ ਦੀ ਭਰਵਾ ਕੇ ਰੱਖ ਲਈਏ।
ਵੀ ਉਹਨੂੰ ਭਰਵਾ ਕੇ ਲੈ ਜੀ। ਹਾਂ,
ਹਾਂ,
ਪਰ ਇਹ ਵੀ ਰਿਸਕੀ ਆ ਵੀ ਘਰੇ ਲੋਕ ਲਈ ਜਾਂਦੇ ਆ, ਇਹ ਵੀ ਰਿਸਕੀ ਆ ਵੀ
ਇਹ ਇਹਨੇ ਵੀ ਬੜਾ ਡਰ ਆ ਵੀ ਜੇ ਜੇ ਕੋਈ ਗੋਲੀ ਚੱਲ ਗਈ ਤੇ ਨਾਲ ਇਹ ਮੱਚੂ।
ਹੂੰ, ਇਹ ਵੀ ਰਿਸਕ ਆ। ਸਹੀ ਗੱਲ ਹੈ, ਘਰੇ ਭਰਾ ਭਰਾ ਕੇ ਰੱਖਣਾ ਹਨਾ, ਪਰ ਤੁਹਾਡੀ ਤਾਂ ਮਜਬੂਰੀ ਹੈ ਕੰਮ ਕਰਨਾ।
ਘਰੇ ਰੱਖੀ ਜਾਂਦੇ ਆ, ਤੁਹਾਡਾ ਰਿਸਕ ਆ ਵੀ। ਹਾਂ, ਮਜਬੂਰੀ ਹੈ।
ਹਾਂ ਬਿਲਕੁਲ।
ਉਹ ਰਹਿੰਦਾ ਉਹ ਭਰ ਗਿਆ।
ਤਾਂ ਲਗਾ ਲਗਾਤਾਰ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਉਹ ਇੱਥੇ ਪਹੁੰਚ ਰਹੇ ਨੇ, ਆਪਣੇ ਡਰਮ ਢੋਲ ਭਰਵਾ ਕੇ ਤੇਲ ਦੇ ਲਿਜਾ ਰਹੇ।
ਇਹ ਤਾਂ ਭਰ ਗਿਆ।
ਉਹਨਾਂ ਦਾ ਕਹਿਣਾ ਕਿ ਸਾਡਾ ਸੀਜ਼ਨ ਹੈ, ਹੁਣ ਸਾਨੂੰ ਲੋੜ ਹੈ ਖੇਤਾਂ ਦੇ ਵਿੱਚ ਤੇਲ ਦੀ, ਤੇਲ ਦੇ ਬਿਨਾਂ ਅਸੀਂ ਕੁਝ ਕੰਮ ਨਹੀਂ ਕਰ ਸਕਦੇ। ਪਰ ਕਿਉਂਕਿ ਜਿਹੜੀ ਕਮੀ ਹੈ ਉਹਦਾ ਕਾਰਨ ਇਹੀ ਹੈ ਕਿ ਜਿਹੜੀ ਜੰਗ ਦੇ ਚੱਲਦੇ ਤਣਾਅ ਦੇ ਚੱਲਦੇ ਆ, ਜਿਹੜਾ ਭਾਰਤ ਪਾਕਿਸਤਾਨ ਦਾ ਤਣਾਅ ਦਾ ਬਣਿਆ ਹੋਇਆ ਮਾਹੌਲ, ਉਹਦੇ ਕਰਕੇ ਲੋਕਾਂ ਨੂੰ ਇਹ ਕਿਤੇ ਸਪਲਾਈ ਬੰਦ ਨਾ ਹੋ ਜਾਵੇ, ਅਸੀਂ ਜਿਹੜਾ ਆਪਣਾ ਕੰਮ ਹੈ ਜਿਹੜਾ ਉਹ ਫਿਰ ਕਿਵੇਂ ਚਲਾਵਾਂਗੇ। ਉਸੇ ਕਾਰਨ ਜਿਹੜਾ ਹੁਣ ਲੋਕ ਹੈ ਉਹ ਭਰਵਾ ਭਰਵਾ ਕੇ ਰੱਖ ਰਹੇ ਆ। ਤੁਸੀਂ ਕਿੰਨੇ ਦਾ ਲਿਆ ਡੀਜ਼ਲ ਅੱਜ?
ਅੱਜ ਡੀਜ਼ਲ ਤਾਂ ਸਾਡਾ ਤਾਂ ਪੰਦਰਾਂ ਹਜ਼ਾਰ ਦਾ ਹੀ ਆ, ਸਾਨੂੰ ਤਾਂ ਪੰਦਰਾਂ ਦਾ ਹੀ ਮਿਲਿਆ।
ਪੰਦਰਾਂ ਹਜ਼ਾਰ ਦਾ।
ਹੂੰ।
ਪੰਦਰਾਂ ਹਜ਼ਾਰ। ਤੁਸੀਂ ਤੁਸੀਂ ਕਿੰਨੇ ਦਾ ਲਿਆ ਜੀ ਡੀਜ਼ਲ ਇੱਥੋਂ?
ਅਸੀਂ ਸਾਢੇ ਤੇਰਾਂ ਦਾ ਜੀ।
ਸਾਢੇ ਤੇਰਾਂ ਹਜ਼ਾਰ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਤੁਸੀਂ ਤਾਂ ਮਤਲਬ ਖੇਤਾਂ ਵਾਸਤੇ ਲੈ ਕੇ ਜਾ ਰਹੇ ਹੋ ਕੰਮ ਕਰ?
ਹਾਂਜੀ, ਖੇਤਾਂ ਵਾਸਤੇ ਲੈ ਕੇ ਜਾਂਦੇ, ਬਾਕੀ ਸਾਨੂੰ ਲੋੜ ਪੈਣੀ ਹੈ ਜੀ, ਕੀ ਪਤਾ ਹੁੰਦਾ ਕਿਸ ਚੀਜ਼ ਦਾ ਹਨਾ।
ਲੋੜ ਤਾਂ ਪੈ ਜਾਣੀ। ਬਿਲਕੁਲ
ਹਾਂਜੀ, ਹੁਣ ਕੰਮ ਖੇਤਾਂ ਦੇ ਕਬਾਣ ਬਣ ਵਾਹੁਣੇ ਹੀ ਹੈ ਜੀ ਹੁਣ ਹਨਾ, ਤੇ ਆਪਦੀ ਲੋੜ ਅਨੁਸਾਰ ਚੀਜ਼ ਰੱਖ ਲੈਣੀ ਚਾਹੀਦੀ ਹੈ ਵੈਸੇ ਵੀ ਰੱਖ।
ਬਿਲਕੁਲ। ਹਾਂਜੀ।
ਮਾਹੌਲ ਖਰਾਬ ਹੋਇਆ ਪਿਆ ਪਾਕਿਸਤਾਨ ਦਾ ਦਾ ਕਰਕੇ ਲੋੜ ਤਾਂ ਪਊਗੀ।
ਹੂੰ, ਲੋੜ ਪਊਗੀ ਬਾਅਦ ਚ ਆਏ ਵੀ ਸਪਲਾਈ ਕੀ ਪਤਾ ਕਦੋਂ ਰੁਕ ਜਾਵੇ ਹਨਾ।
ਕੋਈ ਭਰੋਸਾ ਨਹੀਂ ਉਹਦਾ ਜੀ।
ਸਾਨੂੰ ਤਾਂ ਹੀ ਸਪਲਾਈ ਬੰਦ, ਸਾਨੂੰ ਤਾਂ ਹੀ ਸਪਲਾਈ ਬੰਦ ਨਾ ਹੋ ਜੇ।
ਹਾਂਜੀ। ਹਾਂ, ਤਾਂ ਲਗਾਤਾਰ ਦੇਖ ਸਕਦੇ ਹੋ ਕਿ ਜਿਹੜੇ ਪੈਟਰੋਲ ਪੰਪਾਂ ਦੇ ਮੀਟਰ ਨੇ ਉਹ ਅੱਜ ਲਗਭਗ ਸਾਰੇ ਹਜ਼ਾਰਾਂ ਦੇ ਵਿੱਚ ਚੱਲ ਰਹੇ ਨੇ, ਰੁਕਣ ਦਾ ਨਾਮ ਨਹੀਂ ਲੈ ਰਹੇ, ਕਿਉਂਕਿ ਜਿਹੜਾ ਡੀਜ਼ਲ ਹੈ ਉਹਦਾ ਸਟਾਕ ਹੈ ਜਿਹੜਾ ਉਹ ਕਾਫੀ ਜ਼ਰੂਰਤ ਹੈ, ਕਿਉਂਕਿ ਕਿਸਾਨਾਂ ਨੇ ਜਿਹੜਾ ਖੇਤ ਦੇ ਵਿੱਚ ਆਪਣੀ ਕ- ਕਿਸਾਨੀ ਦੇ ਲਈ ਉਹਨਾਂ ਨੂੰ ਡੀਜ਼ਲ ਦੀ ਲੋੜ ਪੈਂਦੀ ਹੈ, ਤਾਂ ਉਹ ਜਿਹੜੇ ਡਰਮ ਹੈ ਉਹ ਭਰਵਾ ਕੇ ਲੈ ਕੇ ਜਾ ਰਹੇ ਆ। ਪਹਿਲਾਂ ਹੁੰਦਾ ਸੀਗਾ ਕਿ ਚਲੋ ਕੋਈ ਗੱਲ ਨਹੀਂ, ਜਦੋਂ ਜਾਣਾ ਟਰੈਕਟਰ ਵਿੱਚ ਪਵਾ ਲੈਂਦੇ ਆ, ਪਰ ਹੁਣ ਇਹ ਹੈ ਕਿ ਕਿਤੇ ਸਪਲਾਈ ਬੰਦ ਨਾ ਹੋ ਜਾਵੇ। ਉਧਰ ਜਿਹੜਾ ਤਣਾਅ ਦਾ ਮਾਹੌਲ ਹੈ ਉਸ ਦੇ ਕਾਰਨ ਲਗਾਤਾਰ ਦੇਖ ਸਕਦੇ ਹੋ ਕਿ ਪੈਟਰੋਲ ਪੰਪਾਂ ਦੇ ਉੱਤੇ ਅੱਜ ਜਿਹੜੀ ਭੀੜ ਲੱਗੀ ਹੋਈ ਹੈ। ਇਸ ਤੋਂ ਪਹਿਲਾਂ ਅਸੀਂ ਕਈ ਪੰਪਾਂ ਦੇ ਉੱਤੇ ਗਏ ਹਾਂ, ਉੱਥੇ ਉਹਨਾਂ ਪੰਪਾਂ ਦੇ ਉੱਤੇ ਜਿਹੜੇ ਸਟਾਕ ਹੈ ਉਹ ਖਤਮ ਹੋਇਆ, ਹਰ ਇੱਕ ਨੂੰ ਉਹ ਜਵਾਬ ਦੇ ਰਹੇ ਆ ਤੇ ਉੱਥੋਂ ਵਾਪਸ ਭੇਜ ਰਹੇ ਆ।